ਵਾਹਿਗੁਰੂ ਜੀ ਕੀ ਫਤਿਹ। कुछ तो है हम में कि हस्ती मिटती नहीं हमारी, सदियों से रहा है दुश्मन दौरे जहां हमारा। ਫੇਰ ਵੀ ਜਿਹੜੀ ਇਹ ਗੱਡੀ ਹੈ, ਇਹ ਚਲਦੀ ਜਾ ਰਹੀ ਹੈ। ਤੇ ਖਾਸ ਤੌਰ ਤੇ ਸਾਡਾ ਆਰਮੀ ਮਹਿਕਮਾ, ਸਾਰੇ ਹੀ ਜਿਸ ਤਰ੍ਹਾਂ ਕਹਿੰਦੇ ਫੀਲਡ ਦੇ ਵਿੱਚੋਂ ਆਰਮੀ ਦਾ ਜਿਹੜਾ ਸਤਿਕਾਰ ਹੈ, ਆਰਮੀ ਪਰਸਨ ਦਾ ਜਿਹੜਾ ਸਤਿਕਾਰ ਹੈ, ਉਹ ਇਸ ਗੱਲ ਤੋਂ ਹੀ ਸਿੱਧ ਹੁੰਦਾ ਹੈ ਕਿ ਅੱਜ ਏਐਸ ਆਟੋਮੋਬਾਈਲ ਹੀਰੋ jagraon ਦੇ ਸ਼ੋਰੂਮ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ, ਸਾਡੇ ਐਕਸ ਹੌਲਦਾਰ ਸਰਦਾਰ ਸੁਖਦੇਵ ਸਿੰਘ, ਜਿਹੜੇ ਕਿ 17 ਸਿੱਖ ਰੈਜੀਮੈਂਟ ਦੇ, ਜਿਹਨੂੰ ਕਿ ਟਾਈਗਰ ਸਿੱਖ ਰੈਜੀਮੈਂਟ ਕਿਹਾ ਜਾਂਦਾ ਹੈ, ਜਿਨ੍ਹਾਂ ਦੀ ਪ੍ਰਮੋਸ਼ਨ ਇਸ ਰੈਜੀਮੈਂਟ ਦੀ, ਭੱਲਾ ਸਾਹਿਬ, ਦੋਨੇ ਕੰਧਿਆਂ ਤੇ ਹੁੰਦੀ ਹੈ, ਯਾਨੀ ਇਹ ਇਸ ਰੈਜੀਮੈਂਟ ਦੀ ਖਾਸ ਗੱਲ ਹੈ। ਤਾਂ ਇੱਥੇ ਮੈਂ ਫਖਰ ਨਾਲ ਦੱਸ ਰਿਹਾ ਕਿ ਇੱਕ ਬਹੁਤ ਹੀ ਬਹਾਦਰੀ ਦਾ ਕੰਮ ਕੀਤਾ ਹੈ ਐਕਸ ਹੌਲਦਾਰ ਸਰਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਨੌਸ਼ਹਿਰਾ ਸੈਕਟਰ ਰਾਜੌਰੀ ਡਿਸਟ੍ਰਿਕਟ ਦੇ ਵਿੱਚ ਜਦੋਂ ਇਹ ਮਿਲੀਟੈਂਟਾਂ ਦਾ ਪਿੱਛਾ ਕਰ ਰਹੇ ਸੀਗੇ ਬਾਰਡਰ ਦੇ ਉੱਪਰ, ਤਾਂ ਉੱਥੇ ਇਹਨਾਂ ਦਾ ਜਦੋਂ ਸਾਹਮਣਾ ਹੋਇਆ ਤਾਂ ਉੱਥੇ ਮਾਈਨ ਵਿਛੀਆਂ ਹੋਈਆਂ ਸੀਗੀਆਂ, ਉਹਨਾਂ ਨੇ ਮਾਈਨ ਵਿਛਾਈਆਂ ਹੋਈਆਂ ਸੀ, ਉਹ ਮਾਈਨ ਫਟ ਗਈ, ਜਿਹਦੇ ਕਰਕੇ ਇਹਨਾਂ ਨੂੰ ਆਪਣੀ ਇੱਕ ਲੱਤ ਤੇ ਇੱਕ ਅੱਖ ਖੋਣੀ ਪਈ। ਤਾਂ ਪਰ ਉਹਨੂੰ ਦੇਸ਼ ਦੇ ਉੱਤੇ ਵਾਰਦੇ ਹੋਏ ਆਪਣੀ ਇਹ ਚੜ੍ਹਦੀ ਕਲਾ ਦੇ ਵਿੱਚ ਅੱਜ ਉਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤਾਂ ਇਹਨਾਂ ਨੂੰ ਸਤਿਕਾਰ ਦੇ ਰੂਪ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਸਿੱਧੂ ਜੀ, ਏਐਸ ਆਟੋਮੋਬਾਈਲ ਦੇ ਮਾਲਕ, ਇਹ ਜੋ ਸਕੂਟਰ ਹੈ ਉਹਨਾਂ ਦੀ ਲਾਈਫ ਨੂੰ ਸੌਖਾ ਕਰਨ ਦੇ ਲਈ, ਹਨਾ ਜੀ, ਉਹਨਾਂ ਦੇ ਨੂੰ ਹੋਰ ਰਿਲੈਕਸ ਦੇਣ ਦੇ ਲਈ, ਉਹਨਾਂ ਨੂੰ ਇੱਕ ਸਲੂਟ ਦੇ ਤਰੀਕੇ ਤੇ ਸਤਿਕਾਰ ਦੇਣ ਦੇ ਲਈ ਇਹ ਜਿਹੜੀ ਸਕੂਟਰ ਹੈ, ਇਹ ਭੇਂਟ ਕਰ ਰਹੇ ਨੇ। ਮੈਂ ਇੱਕ ਵਾਰੀ ਤਾੜੀਆਂ ਦੇ ਨਾਲ ਸਿੱਧੂ ਸਾਹਿਬ ਦਾ ਤੇ ਐਕਸ ਹੌਲਦਾਰ ਸੁਖਦੇਵ ਸਿੰਘ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਕਿ ਉਹਨਾਂ ਦਾ ਸਤਿਕਾਰ ਹੈ ਪਿੰਡ ਰਾਮਗੜ੍ਹ ਦੇ, ਉਹ ਬੜੇ ਹੀ ਪਿਆਰੇ ਸਾਥੀ ਨੇ। ਉਹਨਾਂ ਦੇ ਨਾਲ ਸਰਦਾਰ ਸੁਖਵਿੰਦਰ ਸਿੰਘ ਤੇ ਸਰਦਾਰ ਬਲਵੀਰ ਸਿੰਘ, ਉਹ ਰਾਮਗੜ੍ਹ ਭੁੱਲਰ ਤੋਂ ਹੀ ਨੇ। ਕੈਪਟਨ ਦਰਸ਼ਨ ਸਿੰਘ ਗਿੱਲ, ਜਿਹੜੇ ਸੈਨਾ ਮੈਡਲ ਨੇ, ਉਹ ਖੜੇ ਨੇ। ਸੁਰਿੰਦਰ ਸਿੰਘ ਜੀ ਸਾਡੇ ਐਕਸ ਨੇਵੀ ਅਫਸਰ ਖੜੇ ਨੇ। ਉਸੇ ਲੜੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ludhiana ਜ਼ਿਲ੍ਹਾ ਦੇ ਵਿੱਚ ਐਕਸ ਆਰਮੀ ਜਿਹੜੀ ਲੀਗ ਹੈ, ਉਹਦੇ ਤੌਰ ਤੇ, ਉਹਨਾਂ ਦੇ ਸੀਨੀਅਰ ਦੇ ਤੌਰ ਤੇ ਵੱਡੇ ਵੱਡੇ ਫੰਕਸ਼ਨ ਕਰਾਉਂਦੇ ਨੇ, ਕਰਨਲ ਮੁਖਤਿਆਰ ਸਿੰਘ ਜੀ। ਉਸੇ ਹੀ ਲੜੀ ਦੇ ਵਿੱਚ ਸਾਡੀ jagraon ਦੀ ਸਭ ਤੋਂ ਵੱਡੀ ਫਰਮ ਏਪੀ ਰਿਫਾਈਨਰੀ ਦੇ ਮਾਲਕ ਸ਼ਿਵ ਗੋਇਲ ਜੀ ਤੇ ਆੜ੍ਹਤੀ ਐਸੋਸੀਏਸ਼ਨ ਦੇ ਸਟੇਟ ਦੇ ਸਕੱਤਰ ਤੇ ਡੀਏਵੀ ਕਾਲਜ ਦੇ ਚੇਅਰਮੈਨ ਰਾਜਕੁਮਾਰ ਭੱਲਾ ਸਾਹਿਬ ਤੇ ਸਰਦਾਰ ਗੁਰਿੰਦਰ ਸਿੰਘ, ਤੇ ਮੈਂ ਗੁਰਿੰਦਰ ਸਿੰਘ ਦਾ ਬ੍ਰਦਰ ਨਰੇਸ਼ ਵਰਮਾ, ਹਨਾ, ਕੈਪਟਨ ਨਰੇਸ਼ ਵਰਮਾ, ਮੈਨੂੰ ਇਸ ਵੇਲੇ ਕੈਪਟਨ ਆਪਣੇ ਨਾਮ ਨਾਲ ਲਾਉਂਦੇ ਬੜਾ ਫਖਰ ਮਹਿਸੂਸ ਹੋ ਰਿਹਾ, ਕਿਉਂਕਿ ਮੇਰੇ ਸੀਨੀਅਰ ਖੜੇ ਨੇ, ਕਰਨਲ ਸਾਹਿਬ, ਕੈਪਟਨ ਸਾਹਿਬ, ਤਾਂ ਮੈਂ ਬਹੁਤ ਹੀ ਵਧਾਈ ਦਿੰਦਾ ਤੇ ਨਾਲ ਨਾਲ ਉਮੀਦ ਕਰਦਾ ਸਰ, ਇਹਨੂੰ ਜਿਸ ਨੂੰ ਕਹਿੰਦੇ ਆ, ਇਹਨੂੰ ਇੱਕ ਇਹ ਭੇਂਟ ਹੈ, ਇਹ ਇੱਕ ਸਤਿਕਾਰ ਹੈ ਤੁਹਾਡਾ, ਹਨਾ, ਤੇ ਜੋ ਤੁਸੀਂ ਜਿਵੇਂ ਕਹਿੰਦੇ ਪਿੱਛੇ ਨਾ ਹਟਦੇ ਹੋਏ, ਹਨਾ, ਦਲੇਰੀ ਦੇ ਨਾਲ ਜਿਹੜਾ ਉਹਨਾਂ ਦਾ ਪਿੱਛਾ ਕੀਤਾ ਤੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਪਰਮਾਤਮਾ ਤੁਹਾਡੀ ਸਿਹਤ ਕਾਇਮ ਰੱਖੇ, ਅਸੀਂ ਤਾਂ ਸਾਰੇ ਇਹੀ ਅਰਦਾਸ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਇੱਕ ਵਾਰੀ ਤਾੜੀਆਂ ਦੇ ਨਾਲ ਮੁਬਾਰਕਬਾਦ। ਤੇ ਬਹੁਤ ਇੱਕ ਖੁਸ਼ਖਬਰੀ ਹੈ, ਨਾਲ ਦੀ ਨਾਲ ਹੀ ਇਹ ਦਿਨ ਯਾਦਗਾਰ ਬਣ ਗਿਆ। ਕਿਉਂ? ਕਿਉਂਕਿ ਅੱਜ ਸਰਦਾਰ ਸੁਖਦੇਵ ਸਿੰਘ ਜੀ ਹੌਲਦਾਰ ਸਾਹਿਬ ਦਾ ਹੈਪੀ ਬਰਥਡੇ ਵੀ ਹੈ ਜੀ। ਵਾਹ ਜੀ ਵਾਹ, ਵਾਹ ਜੀ।
भारत माता की जय। भारत माता की
ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ। बार बार दिन ये तुम जियो हजारों साल, ये मेरी है आरज़ू। Happy birthday to you, oh, happy birthday to you, ਆਹਾ, happy birthday Sardar Sukhdev ji, happy birthday to. ਲਾ ਦਿਓ ਜੀ ਤਾੜੀ। ਬਹੁਤ ਹੀ ਪਿਆਰਾ ਕੇਕ। ਸਿੱਧੂ ਸਾਹਿਬ, ਹਨਾ, ਸਿੱਧੂ ਸਾਹਿਬ ਦਾ ਵੀ ਬਰਥਡੇ ਮਨਾ ਦਿਓ। ਬਹੁਤ ਵਧੀਆ, ਹਨਾ, ਅੱਜ ਜਾਣੀ ਚਾਅ ਕੀਤਾ ਉਹਨਾਂ ਨੇ, ਹਨਾ, ਤੇ ਕਿਉਂਕਿ ਕੇਕ ਉਹ ਬਣਵਾ ਕੇ ਲਿਆਏ ਆ, ਤੇ ਇਹਦਾ ਮਤਲਬ ਹੈਪੀ ਬਰਥਡੇ ਫਿਰ। ਆਓ, ਵਾਹ ਜੀ ਵਾਹ। ਕੰਗ੍ਰੈਚੁਲੇਸ਼ਨ। हम भी अगर बच्चे होते, नाम हमारा होता गबलू बबलू, खाने को मिलते लड्डू, और दुनिया कहती हैप्पी बर्थडे टू you। ਇਹ ਰੈਜੀਮੈਂਟਾਂ 'ਚ ਐਂ ਮਨਾਉਂਦੇ ਹੁੰਦੇ ਆ ਜੀ, ਮੈਨੂੰ ਪਤਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਬਹੁਤ ਹੀ ਸੁੰਦਰ ਪੀਸ ਕਰ ਰਹੇ ਨੇ ਕਰਨਲ ਸਾਹਿਬ ਅੱਜ ਇਹ ਸਾਰਿਆਂ ਨੂੰ ਪੂਰਾ ਦੇ। ਵਾਹ ਜੀ ਵਾਹ। ਹਾਂ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸਿੱਧੂ ਸਾਹਿਬ ਨੂੰ ਮਾਣ ਦਿੱਤਾ ਹੈ। ਵਾਹ ਜੀ, ਸਿੱਧੂ ਸਾਹਿਬ ਕਹਿੰਦੇ ਨਹੀਂ। ਵਾਹ ਜੀ ਵਾਹ, ਜ਼ੋਰਦਾਰ ਤਾਲੀਆਂ। ਐਕਸ ਹੌਲਦਾਰ, ਅੱਜ ਉਹਨਾਂ ਨੂੰ ਇਹ ਮਾਣ ਮਿਲ ਰਿਹਾ। ਸਿੰਘ ਸਿੱਧੂ ਜੀ, ਸੁਰਿੰਦਰ ਸਿੰਘ ਜੀ, ਇਹ ਆਓ।
ਹਾਂਜੀ, ਕੇਕ ਤੇ ਬਰਫੀ ਨਾਲ। ਹਾਂਜੀ, ਵਾਹ ਜੀ ਵਾਹ, ਬਹੁਤ ਹੀ ਵਧੀਆ ਜੀ। 53 ਜੀ, ਵਾਹ ਜੀ ਵਾਹ। ਸਾਨੂੰ ਵੀ ਆਪਣਾ 53ਵਾਂ ਆ ਗਿਆ। ਵਾਹ, ਕਰਨਲ, ਬਹੁਤ ਵਧੀਆ ਜੀ। ਖੰਨਾ ਸਾਹਿਬ ਤੇ ਰਾਜ ਗਾਲਬ ਜੀ ਸਾਰੇ ਪ੍ਰੋਗਰਾਮ ਨੂੰ ਕੈਦ ਕਰ ਰਹੇ ਨੇ ਆਪਣੇ। ਆਓ ਜੀ, ਅਗਲਾ ਜਿਹੜੀ ਸੈਰਾਮਨੀ ਆਪਾਂ ਏਐਸ ਆਟੋਮੋਬਾਈਲ ਹੀਰੋ ਦੇ ਸ਼ੋਰੂਮ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਸਿੱਧੂ ਜੀ ਨੇ ਆਪਣੀ ਇਸ ਕੰਪਨੀ ਵੱਲੋਂ ਬਹੁਤ ਹੀ ਸਤਿਕਾਰਯੋਗ ਐਕਸ ਹੌਲਦਾਰ ਸੁਖਦੇਵ ਸਿੰਘ ਜੀ ਨੂੰ, ਜਿਨ੍ਹਾਂ ਨੇ ਮਿਲੀਟੈਂਟਾਂ ਦਾ ਪਿੱਛਾ ਕਰਦੇ ਹੋਏ ਹਿੰਮਤ ਨਹੀਂ ਹਾਰੀ, ਪਰ ਇੱਕ ਆਪਣੀ ਲੱਤ ਤੇ ਆਪਣੀ ਅੱਖ ਤੋਂ ਵਾਂਝਾ ਹੋ ਗਏ, ਉਹਨਾਂ ਦਾ ਸਤਿਕਾਰ ਕਰਦੇ ਹੋਏ ਅੱਜ ਉਹਨਾਂ ਨੂੰ ਇਹ ਸਕੂਟਰ ਭੇਂਟ ਕੀਤਾ ਗਿਆ ਹੈਗਾ। ਤਾਂ ਆਓ ਜਾਣਦੇ ਹਾਂ ਕਰਨਲ ਮੁਖਤਿਆਰ ਸਿੰਘ ਜੀ ਦੇ ਇਸ ਬਾਰੇ ਵਿਚਾਰ। ਸਰ, ਕਿੱਦਾਂ ਲੱਗਿਆ ਸਿੱਧੂ ਸਾਹਿਬ ਦਾ ਇਹ ਉਪਰਾਲਾ ਜੀ?
ਮੇਰੇ ਬਹੁਤ ਹੀ ਸਤਿਕਾਰਯੋਗ ਭੱਲਾ ਸਾਹਿਬ, ਗੋਇਲ ਸਾਹਿਬ, ਸਿੱਧੂ ਸਾਹਿਬ, ਤੁਹਾਡਾ ਇਹ ਉਪਰਾਲਾ ਬਹੁਤ ਹੀ ਢੁਕਵਾਂ ਲੱਗਿਆ, ਅੱਛਾ ਲੱਗਿਆ। ਮੈਨੂੰ ਇੱਕ ਛੋਟੀ ਜਿਹੀ ਘਟਨਾ ਯਾਦ ਆ ਗਈ। ਜਦੋਂ ਇਹ ਘਟਨਾ ਸੁਖਦੇਵ ਸਿੰਘ ਜੀ ਹੁਣਾਂ ਨਾਲ ਵਾਪਰੀ ਆ, ਉਦੋਂ ਮੈਂ ਪਬਲਿਕ ਰਿਲੇਸ਼ਨ ਅਫਸਰ ਸੀ ਮਿਨਿਸਟਰੀ ਆਫ ਡਿਫੈਂਸ ਦਾ ਔਰ ਸ਼੍ਰੀਨਗਰ ਦੇ ਵਿੱਚ ਤਾਇਨਾਤ ਸੀ। ਇੱਕ ਦਿਨ ਮੇਰੇ ਕੋਲੇ ਕਿਸੇ ਕਪਲ ਦਾ ਫੋਨ ਆਇਆ ਕਿ ਕਰਨਲ ਸਾਹਿਬ, ਅਸੀਂ ਤੁਹਾਨੂੰ ਜ਼ਰੂਰੀ ਮਿਲਣਾ ਚਾਹੁੰਦੇ ਹਾਂ। ਹੁਣ ਪਬਲਿਕ ਰਿਲੇਸ਼ਨ ਹੋਣ ਦੇ ਨਾਤੇ ਮੈਨੂੰ ਹੀ ਮਿਲਣਾ ਹੁੰਦਾ ਸੀਗਾ, ਆਰਮੀ ਨੂੰ, ਅਥਾਰਟੀ ਨੂੰ ਜੇ ਅਗਰ ਕੋਈ ਅਗਾਂਹ ਗੱਲ ਪਹੁੰਚਾਉਣੀ ਹੁੰਦੀ ਸੀ ਤਾਂ ਮੇਰੇ ਥਰੂ ਹੁੰਦੀ ਸੀ। ਮੈਂ ਪੁੱਛਿਆ, ਜੀ ਕੌਣ ਬੋਲ ਰਹੇ ਹੋ? ਕਹਿੰਦੇ, ਜੀ ਡਾਕਟਰ ਵਿਦਿਆ ਗੌਰੀ ਬੋਲ ਰਹੀ ਹਾਂ, ਮੈਂ ਬੰਬੇ ਤੋਂ ਆਈ ਹਾਂ ਔਰ ਮੇਰੇ ਹਸਬੈਂਡ ਨਾਲ ਨੇ। ਤਾਂ ਮੈਂ ਆਖਿਆ, ਜੀ ਆ ਜਾਓ। ਉਹ ਮੇਰੇ ਦਫ਼ਤਰ ਆਏ, ਆ ਕੇ ਮੈਨੂੰ ਉਹਨਾਂ ਨੇ ਦੋ ਟਿਕਟ ਦਿਖਾਏ, ਕਨਫਰਮ ਟਿਕਟ ਉਹਨਾਂ ਦੇ ਸ਼੍ਰੀਨਗਰ ਤੋਂ ਲੇਹ ਜਾਣ ਲਈ ਬਾਈ ਏਅਰ ਦੇ। ਤੇ ਕਹਿੰਦੇ ਜੀ ਸਾਡੇ ਟਿਕਟ ਕਨਫਰਮ ਨੇ, ਪਰ ਕਰਨਲ ਸਾਹਿਬ, ਸਾਡੀ ਇਹ ਦਿਲੀ ਤਮੰਨਾ ਸੀ, ਬੰਬੇ ਤੋਂ ਇਹ ਸੋਚ ਕੇ ਤੁਰੇ ਸੀ ਵੀ ਅਸੀਂ ਕਾਰਗਿਲ ਦਾ ਉਹ ਥਾਂ ਦੇਖਣਾ ਹੈ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਤੇ ਅਸੀਂ ਉਹ ਧਰਤੀ ਨੂੰ ਨਮਸਕਾਰ ਕਰਨਾ ਚਾਹੁੰਦੇ ਹਾਂ, ਸਾਨੂੰ ਕਿਸੇ ਤਰੀਕੇ ਨਾਲ ਉੱਥੇ ਪਹੁੰਚਾਓ। ਮਾਰਚ ਦਾ ਮਹੀਨਾ ਸੀ, ਜ਼ੋਜੀਲਾ ਪਾਸ ਅਜੇ ਖੁੱਲ੍ਹਿਆ ਨਹੀਂ ਸੀ, ਕਿਉਂਕਿ ਅਪ੍ਰੈਲ 'ਚ ਜਾ ਕੇ ਖੁੱਲ੍ਹਦਾ ਹੈ, ਉਹ ਇਲਾਕਾ ਬਰਫ਼ ਨਾਲ ਢਕਿਆ ਰਹਿੰਦਾ ਹੈ। ਮੈਂ ਇਹੀ ਗੱਲ ਜਨਰਲ ਸਾਹਿਬ ਨੂੰ, ਆਪਦੇ ਜੀਓਸੀ ਸਾਹਿਬ ਨੂੰ ਦੱਸੀ ਕਿ ਐਦਾਂ ਦੇ ਜਜ਼ਬਾਤ ਲੈ ਕੇ ਇੱਕ ਕਪਲ ਮੇਰੇ ਕੋਲੇ ਆਇਆ। ਤਾਂ ਗੱਲ ਲੰਬੀ ਨਹੀਂ ਮੈਂ ਕਰਦਾ, ਅਸੀਂ ਬਾਰਡਰ ਰੋਡਸ ਨਾਲ ਟਾਈ ਅਪ ਕੀਤਾ ਹੈ। ਉਹਨਾਂ ਨੂੰ ਆਖਿਆ ਵੀ ਤੁਹਾਨੂੰ 1.5-2 ਕਿਲੋਮੀਟਰ ਬਰਫ਼ 'ਚ ਤੁਰਨਾ ਪਊ, ਤੁਸੀਂ ਤੁਰੋਗੇ? ਉਹ ਕਹਿੰਦੇ ਅਸੀਂ ਸਾਰਾ ਹੀ ਤੁਰ ਲਾਂਗੇ, ਸਾਨੂੰ ਪਹੁੰਚਾਓ ਸਹੀ ਇੱਕ ਦਫਾ। ਅਸੀਂ ਮਿਊਲਸ ਵਗੈਰਾ, ਗੁੱਜਰਾਂ ਦੀਆਂ ਮਿਊਲਸ ਆਰਗੇਨਾਈਜ਼ ਕਰੀਆਂ, ਆਰਮੀ ਦੀ ਮਿਊਲ ਆਰਗੇਨਾਈਜ਼ ਕਰੀਆਂ, ਤਾਂ ਉਹ ਕਪਲ ਉੱਥੇ ਅਸੀਂ ਪਹੁੰਚਾਇਆ ਜਿੱਥੇ ਮੈਮੋਰੀਅਲ ਕਾਰਗਿਲ ਦੇ ਸ਼ਹੀਦਾਂ ਦਾ ਬਣਾਇਆ ਗਿਆ ਸੀ।
ਗੱਲ ਹੋਈ ਬੀਤੀ, ਉਹ ਵਾਪਸ ਚਲੇ ਗਏ ਲੇਹ ਤੋਂ, ਮੈਂ ਵੀ ਭੁੱਲ ਭੱਲ ਗਿਆ। ਪਰ ਨੈਕਸਟ ਵਿਜੈ ਦਿਵਸ ਤੇ ਜਦੋਂ ਅਸੀਂ ਕਾਰਗਿਲ ਦਿਵਸ ਮਨਾਉਣਾ ਸੀ ਤਾਂ ਮੈਨੂੰ ਸਵੇਰੇ 5 ਵਜੇ ਫੋਨ ਆਇਆ ਤੇ ਮੈਂ ਫੋਨ ਚੱਕਿਆ। ਮੈਨੂੰ ਕਹਿੰਦੇ, "ਜੀ ਕਰਨਲ ਸਾਹਿਬ, मैं डॉक्टर विद्या गौरी बोल रही हूँ बॉम्बे से, पहचाना?" ਮੈਂ ਕਿਹਾ, "जी बिल्कुल पहचाना।" ਅੱਜ ਕਹਿੰਦੀ, "आपका विजय दिवस है, आपको मुबारक हो। और जब मैं वहाँ से हम गए थे तो हम शहीदों की कुछ उस स्मारक से थोड़ी सी पास से मिट्टी साथ ले गए थे और उस मिट्टी को हमने यहाँ की मिट्टी से मिलाकर बिल्कुल वैसा ही जो स्मारक हमने हमारे यहाँ बॉम्बे में बनाया है और आज हम शहीदों को यहाँ श्रद्धांजलि देंगे, हम याद करेंगे। It was a ਮੈਨੂੰ ਟੱਚ ਕੀਤਾ ਮੇਰੇ ਦਿਲ ਨੂੰ ਕਿ ਐਡਾ ਜਜ਼ਬਾ ਹੈ। ਤਾਂ ਮੈਂ ਉਹਨੂੰ ਸਿਰਫ ਇੱਕ ਗੱਲ ਕਹਿ ਸਕਿਆ ਕਿ ਮੈਡਮ, ਜਦ ਤੱਕ ਤੁਹਾਡੇ ਵਰਗੇ ਕਦਰਦਾਨ ਇਸ ਦੇਸ਼ ਵਿੱਚ ਬੈਠੇ ਨੇ, ਸਾਡੀ ਹਿੰਦੁਸਤਾਨ ਦੀ ਫੌਜ ਦੇ ਜਵਾਨ ਕੁਰਬਾਨੀ ਆਪਦੇ ਜਵਾਨਾਂ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਤੋਂ ਕਦੇ ਵੀ ਨਹੀਂ
ਕਦੇ ਵੀ ਨਹੀਂ। ਵਾਹ ਜੀ।
ਉਹ ਹੀ ਜਜ਼ਬਾ ਮੈਨੂੰ ਅੱਜ ਮਹਿਸੂਸ ਹੋ ਰਿਹਾ ਹੈ। ਤੁਹਾਡੇ ਵਰਗੇ ਕਦਰਦਾਨ ਬੈਠੇ ਨੇ ਜਦੋਂ ਤੱਕ ਸਿੱਧੂ ਸਾਹਿਬ, ਤਾਂ ਜਵਾਨ ਬੇਸ਼ੱਕ ਉਹ ਡਿਸੇਬਲਡ ਹੋ ਗਏ ਨੇ, ਪਰ ਉਹਨਾਂ ਦਾ ਜਜ਼ਬਾ, ਤੁਹਾਡਾ ਜਜ਼ਬਾ ਦੇਖ ਕੇ ਅੱਜ ਉਹਨਾਂ ਦਾ ਮੋਰਲ ਵੀ ਅਪ ਹੈ। ਉਹ ਵੀ ਮਹਿਸੂਸ ਕਰਦੇ ਨੇ ਕਿ ਸਮਾਜ ਸਾਡੇ ਨਾਲ ਹੈ।
ਤੁਸੀਂ ਵੀ ਜਦੋਂ ਤੱਕ ਉਹਨਾਂ ਤੋਂ ਘੱਟ ਨਹੀਂ ਹੈ ਮਤਲਬ।
ਨੇ ਜੋ ਗੱਲ ਸੁਣਾਈ ਹੈ, ਉਹ ਜਜ਼ਬਾ ਉਹ ਡਾਕਟਰ ਸਾਹਿਬ ਦਾ, ਕਰਨਲ ਸਾਹਿਬ ਨੇ ਉਹਨਾਂ ਨੂੰ ਡੀਲ ਕੀਤਾ ਹੈ, ਇਹਨਾਂ ਨੇ ਮੈਨੂੰ ਗੱਲ ਸੁਣਾਈ ਹੈ, ਮੈਂ ਭਾਵੁਕ ਹੋ ਗਿਆ।
ਹਾਂ ਹਾਂ ਬਿਲਕੁਲ ਬਿਲਕੁਲ।
ਦੇਖੋ, ਮਤਲਬ ਪਬਲਿਕ ਜਿਹਨੂੰ ਜਜ਼ਬਾ ਹੈ, ਅਸੀਂ ਜਿਹੜਾ ਪੋਲਿਟਿਕਸ 'ਚ ਨਹੀਂ ਹੈਗਾ, ਹਾਂਜੀ, ਅਸੀਂ ਜਿਹੜੇ ਆਮ ਬੰਦੇ ਆਂ, ਆਮ ਬੰਦੇ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਭਾਵੁਕ ਹੁੰਨੇ ਆ ਤੇ ਸਦਾ ਫੌਜ ਦੇ ਸਿਪਾਹੀਆਂ ਦੇ ਸਦਾ ਨਾਲ ਹੈ ਸਾਰੇ। ਜਦੋਂ ਅਸੀਂ ਪੋਲਿਟਿਕਸ ਦੀ ਗੱਲ ਕਰੀਏ ਹੋਰ, ਫਿਰ ਉਹ ਗੱਲ ਘੁੰਮ ਜਾਂਦੀ ਹੈ।
ਜੀ ਸਰ।
ਉਹ ਗੱਲ, ਸੌਰੀ, ਵੀ ਗੱਲ ਕਿਤੇ ਹੋਰ ਹੀ ਨਿਕਲ ਜਾਂਦੀ ਹੈ।
ਨਿਕਲ ਜਾਂਦੀ।
ਐਕਚੁਅਲ ਤੁਸੀਂ ਦੇਖੋ ਵੀ ਜਿਹੜੇ ਫੌਜੀ ਸਾਡੇ ਘਰ-ਬਾਰ ਛੱਡ ਕੇ ਸਾਡੀ ਰੱਖਿਆ ਵਾਸਤੇ ਖੜੇ ਨੇ।
ਬਿਲਕੁਲ।
ਮੈਂ ਲੰਬੀ ਗੱਲ ਨਹੀਂ ਕਰਦਾ, ਛੋਟੀ ਜਿਹੀ ਗੱਲ ਕਰਦਾ ਹਾਂ। ਹਾਂਜੀ। ਚੰਡੀਗੜ੍ਹ ਮੈਨੂੰ ਆਰਮੀ ਦੇ ਵਿੱਚ ਕੁਝ ਸਪਲਾਈ ਕਰਨ ਦਾ ਮੌਕਾ ਮਿਲਿਆ।
ਜੀ ਸਰ।
ਮੈਂ ਸਮਾਨ ਆਪਾਂ ਤਾਂ ਵਧੀਆ ਹੀ ਦੇਣਾ ਸੀ, ਤਾਂ ਉੱਥੇ ਮੈਂ ਮੇਜਰ ਜਨਰਲ ਨੂੰ ਮਿਲਿਆ, ਮੇਜਰ ਸਾਹਿਬ ਨੂੰ, ਕੈਪਟਨ ਨੂੰ, ਚਲੋ ਡੀਲ ਹੁੰਦੀ ਸੀ। ਉਹ ਮੈਨੂੰ ਗਿਆਂ ਨੂੰ ਸਾਰੇ ਬੰਦੇ ਐ ਗੋਦੀ ਚੱਕਦੇ ਸੀ ਵੀ ਤੁਹਾਡੇ ਨਾਲ ਦਾ ਸਮਾਨ ਅੱਜ ਤੱਕ ਫੌਜ ਨੂੰ ਮਿਲਿਆ ਨਹੀਂ।
ਬਿਲਕੁਲ।
ਤਾਂ ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਸੀ ਜੀ ਵੀ ਤੁਸੀਂ ਆਪਦੇ ਇੱਥੋਂ ਜਿਹੜਾ ਵੀ ਗੰਦ ਪਿਆ ਹੋਇਆ ਉਹ ਖਤਮ ਕਰ ਲਓ, ਤੇ ਸਪਲਾਇਰ ਤਾਂ ਸਾਡੇ ਵਰਗੇ ਜਿੰਨੇ ਕਹੋਗੇ ਉਨੇ ਹਾਜ਼ਰ ਹੋ ਜਾਣਗੇ।
ਵਧੀਆ।
ਤਾਂ ਮਤਲਬ ਅਸੀਂ ਇੰਨੀ ਉਹਦੇ ਨਾਲ ਸਮਾਨ, ਅੱਜ ਵੀ ਇੱਕ ਦੋ ਬੰਦਿਆਂ ਦੇ ਫੋਨ ਆ ਜਾਂਦੇ ਨੇ, ਉਹ ਰਿਟਾਇਰ ਹੋ ਗਏ, ਉਹ ਕਹਿੰਦੇ ਗੋਇਲ ਸਾਹਿਬ ਤੁਹਾਡੀ ਛਾਪ ਛੱਡੀ ਹੋਈ ਸਾਡੇ ਸਾਰੇ ਬੰਦੇ ਯਾਦ ਕਰਦੇ ਨੇ।
ਵਾਹ ਜੀ।
ਜਦੋਂ ਅਸੀਂ ਇਹ ਗੱਲ ਮੰਨਦੇ ਆਂ ਵੀ ਯਾਰ ਇਹ ਸਾਡੇ ਦੇਸ਼ ਦੇ ਰੱਖਿਆ ਕਰਨ ਵਾਲੇ ਬੰਦਿਆਂ ਨੂੰ ਜਾਣਾ ਹੈ, ਤਾਂ ਉੱਥੇ ਤੁਹਾਡੀ ਭਾਵਨਾ ਮਤਲਬ ਇੱਕ ਅਲੱਗ ਹੀ ਹੋ ਜਾਂਦੀ ਹੈ।
ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ।
ਵਾਹ ਵਾਹ ਜੀ ਵਾਹ, ਬਹੁਤ ਵਧੀਆ ਜੀ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਮੈਂ ਇਹਨਾਂ ਨੂੰ, ਸਿੱਧੂ ਸਾਹਿਬ ਨੂੰ ਵੀ ਵਧਾਈ ਦਿੰਦਾ, ਹੌਲਦਾਰ ਸਾਹਿਬ ਨੂੰ ਵੀ ਦਿੰਦਾ ਵੀ ਤੁਸੀਂ ਜੋ ਕੁਰਬਾਨੀ ਕੀਤੀ ਹੈ ਇਹ ਦੇਸ਼ ਲਈ ਬਹੁਤ ਵੱਡੀ ਗੱਲ ਹੈ।
ਹਾਂਜੀ। ਵਾਹ ਜੀ, ਬਿਲਕੁਲ ਭੱਲਾ।
ਠੀਕ, ਧੰਨਵਾਦ।
ਦੇਖੋ, ਗੱਲ ਇਹ ਹੈ ਵੀ ਜਿੰਨੀ ਸ਼ੁੱਧ ਫੌਜ ਹੈ, ਉਨਾ ਹੀ ਸ਼ੁੱਧ ਹੋ ਕੇ ਉਹਨਾਂ ਨਾਲ ਡੀਲ ਕਰਨਾ ਪੈਂਦਾ।
ਹਾਂਜੀ, ਹਾਏ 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 ਹਾਏ, ਬਿਲਕੁਲ।
ਜੋ ਦੇਸ਼ ਭਗਤੀ ਦੀ ਭਾਵਨਾ ਸਾਡੇ ਚ ਆਉਂਦੀ ਹੈ ਇਸ ਗੱਲ ਲਈ, ਇਮਾਨਦਾਰ ਹੋਣ ਲਈ ਫੌਜ ਦੇ ਪ੍ਰਤੀ, ਉਹ ਵੀ ਉਨੀ ਹੀ ਸੇਵਾ ਹੈ ਜਿੰਨੀ ਇੱਕ ਸਿਪਾਹੀ ਕਰਦਾ।
ਜੀ ਸਰ।
ਜੇ ਅਸੀਂ ਇੱਕ ਇੱਕ ਸਿਪਾਹੀ ਨੂੰ ਬੜੀ ਚੰਗੀ ਤਰ੍ਹਾਂ ਡੀਲ ਕਰ ਲਈਏ, ਜਿਵੇਂ ਅੱਜ ਸਾਡੇ ਸਿੱਧੂ ਸਾਹਿਬ ਨੇ ਉਹਨਾਂ ਦਾ ਮਾਨ ਸਤਿਕਾਰ ਕੀਤਾ ਹੈ।
ਹਾਂਜੀ, ਕੀਤਾ ਹੈ, ਹਾਂਜੀ।
ਇਹ ਮਾਨ ਸਤਿਕਾਰ ਨਹੀਂ ਹੈ, ਇਹ ਦਿਲ ਦੀ ਇੱਕ ਟੀਸ ਹੈ। ਉਹਨੂੰ ਉਹਨਾਂ ਨੇ ਆਪਣੀ ਸ਼ਾਂਤ ਕੀਤਾ, ਆਪਣੀ ਟੀਸ ਨੂੰ, ਵੀ ਇਹ ਬੰਦੇ ਨੇ ਇੰਨੀ ਕੁਰਬਾਨੀ ਕੀਤੀ ਹੈ ਦੇਸ਼ ਦੀ ਖਾਤਰ, ਕਿਉਂਕਿ ਇਹ ਦੇਸ਼ ਭਗਤ ਪਰਿਵਾਰ ਹੈ।
ਬਿਲਕੁਲ। ਹਾਂਜੀ, ਸੁਤੰਤਰਤਾ
ਸਾਰਾ ਇਹਨਾਂ ਦਾ ਪਰਿਵਾਰ ਦੇਸ਼ ਭਗਤ ਹੈ ਔਰ ਸੁਤੰਤਰਤਾ ਸੈਨਾਨੀ ਹੈ, ਔਰ ਇਹਨਾਂ ਦੇ ਮਨ 'ਚ ਇਹ ਟੀਸ ਉਹੀ ਹੈ ਜੋ ਉਹਨਾਂ ਦੇ ਮਨ ਦੇ ਵਿੱਚ।
ਉਹੀ ਹੈ, ਉਹੀ ਸਮਝ ਸਕਦਾ ਜੀ ਬੰਦਾ।
ਸੋ ਜੋ ਕਰਨਲ ਸਾਹਿਬ ਨੇ ਗੱਲ ਨੂੰ ਆਪਣੀ ਨੂੰ ਡਾਕਟਰ ਗੌਰੀ ਵਾਲੀ ਗੱਲ ਰੱਖੀ ਹੈ, ਉਹ ਇੰਨੇ ਵਧੀਆ ਤਰੀਕੇ ਨਾਲ ਰੱਖੀ ਹੈ, ਇਹ ਤੋਂ ਵਧੀਆ ਐਗਜ਼ਾਮਪਲ ਹੋਰ ਕੋਈ ਨਹੀਂ ਹੋ ਸਕਦੀ।
ਨਹੀਂ ਹੋ ਸਕਦਾ।
ਗੌਰੀ ਲਾਈਕ ਪਰਸਨ ਬੈਠੇ ਆ।
ਸੋ ਹਾਂ, ਗੌਰੀ ਲਾਈਕ ਪਰਸਨ ਹੈ, ਹੀ is also.
ਠੀਕ।
ਸੋ ਮੈਂ ਤੁਹਾਨੂੰ ਦੱਸਦਾ ਵੀ ਭਾਵਨਾ ਦੀ ਗੱਲ ਜਿਹੜੀ ਇਹ ਗੱਲ ਕਹਿੰਦੇ ਵੀ ਜਦੋਂ ਦੇਸ਼ ਭਗਤੀ ਦੀ ਭਾਵਨਾ ਆਉਂਦੀ ਹੈ, ਹਰ ਕੋਈ ਬੰਦਾ ਉਹਦੇ ਨਾਲ ਆਪਣੇ ਦਿਲ ਨੂੰ ਇੱਕ ਟੀਸ ਮੰਨਦਾ ਹੈ। ਜਦੋਂ 65 ਦੀ ਲੜਾਈ ਲੱਗੀ ਹੈ ਤੇ ਅਸੀਂ ਤਾਂ ਘਰ ਜਾਂਦੇ ਨਹੀਂ, ਇੱਥੇ ਅਸੀਂ ਲੰਗਰ ਲਾਏ ਵੇ ਫੌਜੀਆਂ ਦੇ, ਰੋਟੀਆਂ ਬਣਾ ਬਣਾ ਰੱਖ ਕੇ ਉੱਤੇ ਪਹੁੰਚਾਈ ਜਾਣੀਆਂ।
ਜੀ ਸਰ। ਅੱਛਾ,
ਇੱਥੇ ਤਹਿਸੀਲ ਦੇ ਮੂਹਰੇ ਮੇਰਾ ਖਿਆਲ ਹੈ ਵੀ ਜਿੰਨੀ ਦੇਰ ਲੜਾਈ ਲੱਗੀ ਰਹੀ ਹੈ, ਲੋਕਾਂ ਇੰਨਾ ਰਾਸ਼ਨ ਆਇਆ, ਲੋਕਾਂ ਨੇ ਸਾਨੂੰ ਇੰਨਾ ਰਾਸ਼ਨ ਭੇਜਿਆ ਵੀ ਸਾਡੇ ਕੋਲ ਰੋਜ਼ ਪੱਕਦਾ ਨਹੀਂ ਸੀ। ਔਰ ਅਸੀਂ ਕੋਈ ਵੀ ਗੱਡੀ, ਚਾਹੇ ਉਹ 'ਚ ਰਾਸ਼ਨ ਹੋਵੇ ਚਾਹੇ ਨਾ ਹੋਵੇ, ਅਸੀਂ ਉਹਨੂੰ ਫੁੱਲ ਕਰਕੇ ਭੇਜਦੇ ਸੀ।
ਵਾਹ ਜੀ ਵਾਹ।
ਤੇ ਦੇਸ਼ ਇਹ ਦੇਸ਼ ਭਾਵਨਾ, ਇਹਨਾਂ ਲਈ ਸਨਮਾਨ, ਜਿਹੜੇ ਇਹ ਰੱਖਿਆ ਕਰਦੇ ਸਾਡੇ ਦੇਸ਼ ਦੀ। ਸੋ ਮੈਂ ਸਿੱਧੂ ਸਾਹਿਬ ਦੇ ਇਸ ਉਪਰਾਲੇ ਨੂੰ ਨਮਸਕਾਰ ਕਰਦਾ ਔਰ ਸਲੂਟ ਕਰਦਾ ਵੀ ਇਹੋ ਜਿਹੇ ਜਿਹੜਾ ਇਹਨਾਂ ਨੇ ਕੀਤਾ, ਇਹਨਾਂ ਲਈ ਮੇਰਾ ਖਿਆਲ ਹੈ ਉਹ ਸਾਨੂੰ ਸਾਰਿਆਂ ਨੂੰ ਹੀ ਇਸ ਬਾਰੇ ਸੋਚਣਾ ਚਾਹੀਦਾ ਹੈ, ਤਾਂ ਕਿ ਇਹ ਦੇਸ਼ ਭਗਤੀ ਹੋਰ ਦੱਬ ਕੇ ਕਰ ਸਕਣ।
ਹਾਂਜੀ, ਜਾ ਵਾਹ ਜੀ ਵਾਹ। ਵਾਹ ਜੀ, ਸਿੱਧੂ ਸਾਹਿਬ।
ਆਈ ਸੀ।
ਅੱਛਾ ਸਰ।
ਅਸੀਂ ਲੀਗ ਦੀ, ਮਤਲਬ ਸਾਡੀ ਦਿੱਲੀ ਲੀਗ ਆ ਉਹਦੀ, ਤੇ ਪੂਰੇ ਪੰਜਾਬ ਤੋਂ ਸਾਰੇ ਐਕਸ ਸਰਵਿਸਮੈਨ ਸਾਡੇ ਗੈਸਟ ਸੀ, ਬੁਲਾਏ ਸੀ। ਉਹਦੇ ਵਿੱਚ ਇਹਨਾਂ ਨੇ ਇੱਥੇ ਸਾਡੀ ਮੰਡੀ ਦੇ ਵਿੱਚ ਸੀਗਾ।
ਮੈਂ ਸਟੇਜ
ਮੈਂ ਕਹਿੰਦਾ ਇਹਨਾਂ ਦਾ ਯੋਗਦਾਨ ਤੋਂ ਬਗੈਰ ਉਹ ਹੋ ਹੀ ਨਹੀਂ ਸੀ, ਤੁਹਾਨੂੰ ਪਤਾ ਹੀ।
ਉਹ ਹੋ ਨਹੀਂ ਸਕਦੀ। ਬਿਲਕੁਲ, ਬਿਲਕੁਲ।
ਬਾਕੀ ਕੀ ਕਹੀਏ ਵੀ ਕਿੰਨੇ ਪਰਸੈਂਟ ਕਵਾਂ ਹੁਣ, I think it was not at all.
Sir, ਮੈਂ ਗਵਾਹ ਹਾਂ ਜੀ ਉਹਦਾ, ਉਦੋਂ ਸਟੇਜ ਮੈਂ ਕੀਤੀ ਸੀ, ਮੈਨੂੰ ਯਾਦ ਹੈ।
ਤੋ ਇੱਕ ਇੰਸਟੈਂਸ ਨਹੀਂ ਹੈ, ਟਾਈਮ ਟੂ ਟਾਈਮ ਇਹ ਮੌਕਾ ਖੁੰਝਣ ਹੀ ਨਹੀਂ ਦਿੰਦੇ।
ਖੁੰਝਣ ਹੀ ਨਹੀਂ ਦਿੰਦੇ।
ਤੇ
ਕੋਈ ਮੌਕਾ ਨਹੀਂ ਖੁੰਝਣ ਦਿੰਦੇ।
ਨਵੀਂ ਦਾਣਾ ਮੰਡੀ ਦੇ ਉਹਨਾਂ ਦੀਆਂ ਅੱਖਾਂ ਹੀ ਦੱਸ ਰਹੀਆਂ ਹੈਗੀਆਂ ਵੀ ਕਿੰਨਾ ਤੁਹਾਡੇ ਪ੍ਰਤੀ ਇੱਕ ਰਿਗਾਰਡ ਅੱਗੇ ਹੀ ਸੀਗਾ, ਡਬਲ ਹੋ ਗਿਆ ਹੈਗਾ। ਮਨ ਸੰਤੁਸ਼ਟ ਹੈ ਜੀ, ਇਹੋ ਜਿਹੇ ਕੰਮ ਬਹੁਤ ਸਾਲਾਂ ਤੋਂ ਕਰਦੇ ਆ ਰਹੇ ਹੋ ਤੁਸੀਂ।
ਬਹੁਤ ਅਸੀਸਾਂ ਲਓਗੇ ਜੀ ਤੁਸੀਂ ਇਹਨਾਂ ਦੀਆਂ ਵੀ,
ਮੇਰੀ ਹੋਈ।
ਇਹਨਾਂ ਦੇ
ਬਾਬਾ ਜੀ ਦੀਆਂ ਵੀ।
ਵਰਮਾ ਜੀ, ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। jagraon ਦੀਆਂ ਸਾਰੀਆਂ ਹੀ ਮਾਣਯੋਗ ਸ਼ਖਸੀਅਤਾਂ ਅੱਜ ਮੇਰੇ ਛੋਟੇ ਜਿਹੇ ਅਪੀਲ ਤੇ ਸਾਰੀਆਂ ਇੱਥੇ ਪਹੁੰਚੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਸਰ ਸੁਖਦੇਵ ਸਿੰਘ ਜੀ ਨੂੰ ਅਸੀਂ ਸਨਮਾਨਿਤ ਕਰਕੇ ਮੈਂ ਆਪ ਆਪਣੇ ਆਪ ਨੂੰ ਵਡਭਾਗਾ ਸਮਝ ਰਿਹਾ। ਮੈਂ ਆਪਣਾ ਮਾਣ ਮਹਿਸੂਸ ਕਰ ਰਿਹਾ ਵੀ ਉਹਨਾਂ ਨੇ ਸਾਡੇ ਕੋਲੇ ਆ ਕੇ ਸਾਨੂੰ ਮਾਣ ਦਿੱਤਾ।
ਹਾਏ ਹਾਏ ਹਾਏ, ਵਾਹ ਜੀ ਵਾਹ, ਬਿਲਕੁਲ।
ਇਹ ਆਰਮੀ ਦੇਖੋ, ਜਿਸ ਤਰ੍ਹਾਂ ਗੋਇਲ ਸਾਹਿਬ ਨੇ ਕਿਹਾ ਜਾਂ ਭੱਲਾ ਸਾਹਿਬ ਨੇ ਕਿਹਾ, ਅਸੀਂ ਰਾਤ ਨੂੰ ਸੁੱਤੇ ਪਏ ਹੁੰਦੇ ਰਜਾਈਆਂ 'ਚ। ਇਹ ਦੇਖੋ ਲੇਹ ਲਦਾਖ ਬਰਫ਼ ਦੇ ਵਿੱਚ ਵਿਚਾਰੇ, ਆਪਾਂ ਦੇਖਦੇ ਹਾਂ ਕਈ ਵਾਰੀ ਫੋਟੋਆਂ ਤੇ ਦੇਖਦੇ ਹਾਂ, ਅੱਧੇ ਅੱਧੇ ਬਰਫ਼ ਦੇ ਵਿੱਚ ਖੜ੍ਹੇ ਡਿਊਟੀ ਦੇ ਰਹੇ ਹੁੰਦੇ ਆ। ਇਹ ਮਤਲਬ ਆਪਾਂ ਨੂੰ ਆਰਾਮ ਨਾਲ ਜ਼ਿੰਦਗੀ ਜਿਉਣ ਵਾਸਤੇ ਇਹ ਆਪ ਉੱਥੇ ਜਾ ਕੇ ਮੂਹਰੇ ਖੜ੍ਹਦੇ ਇਸ ਕਰਕੇ ਅਸੀਂ ਕੋਈ ਇਹਨਾਂ ਦਾ ਮਾਣ ਸਤਿਕਾਰ ਕਰਨ ਜੋਗੇ ਨਹੀਂ, ਪਰ ਫਿਰ ਵੀ ਅਸੀਂ ਜਿੰਨਾ ਕੁ ਸਾਡੇ ਕੋਲੋਂ ਕੁਛ ਮਤਲਬ ਹੋ ਸਕਦਾ ਉਹ ਕਰ ਰਹੇ ਹਾਂ।
ਤਕਲੀਫ ਕਰਦੇ ਆ।
ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਔਰ ਸੁਖਦੇਵ ਸਿੰਘ ਜੀ ਨੂੰ ਮੁਬਾਰਕਬਾਦ ਦਿੰਦਾ, ਔਰ ਫਿਰ ਵੀ ਅੱਗੋਂ ਤੋਂ ਵੀ ਅਸੀਂ ਜਿੰਨਾ ਕੁ ਮਤਲਬ ਜਿੰਨੇ ਜੋਗੇ ਹੈਗੇ ਆ, ਅਸੀਂ ਹਾਜ਼ਰ ਹਾਂ। Thank you.
Thank you sir.